ਕਿਸਾਨ ਵੀਰਾਂ ਬਾਰੇ ਗੱਲ ਕਰੀਏ, ਅੱਜ ਕੇਂਦਰ ਦੇ ਨਾਲ ਮੀਟਿੰਗ ਚੱਲ ਰਹੀ ਹੈ। ਹਾਲਾਂਕਿ ਪਹਿਲਾਂ ਕਹਿੰਦੇ ਮੀਟਿੰਗਾਂ ਲੇਟ ਸ਼ੁਰੂ ਹੁੰਦੀਆਂ ਸੀ ਤੇ ਦੇਰ ਰਾਤ ਤੱਕ ਵੀ ਚੱਲਦੀਆਂ ਰਹਿੰਦੀਆਂ ਸੀ। ਅੱਜ ਮੀਟਿੰਗ ਚੱਲ ਰਹੀ ਹੈ, ਟਾਈਮ ਨਾਲ ਸ਼ੁਰੂ ਹੋ ਗਈ ਹੈ। ਪਰ ਉਧਰੋਂ ਇੱਕ ਖਬਰ ਹੋਰ ਵੀ ਆ ਰਹੀ ਹੈ ਕਿ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਕਹਿੰਦੇ ਕਿ ਪੁਲਿਸ ਵੀ ਇਕੱਠੀ ਹੋ ਰਹੀ ਹੈ। ਇਹ ਕੀ ਕਾਰਨ ਹੈ ਜੀ? ਇੱਧਰੋਂ ਗੱਲਬਾਤ ਚੱਲ ਰਹੀ ਹੈ, ਉੱਧਰੋਂ ਪੁਲਿਸ ਇਕੱਠੀ ਹੋ ਰਹੀ ਹੈ। ਕੀ ਇਹ ਸਾਰੇ ਮੋਰਚੇ ਨੂੰ ਕੋਈ ਖਦੇੜਨ ਦਾ ਪਲਾਨ ਹੈ ਜਾਂ ਕੀ ਇਹਦੇ ਪਿੱਛੇ ਕੀ ਕਹਾਣੀ ਹੈ?
ਦੇਖੋ, ਅਜੇ ਤੱਕ ਤਾਂ ਕੋਈ ਸਪਸ਼ਟ ਨਹੀਂ ਹੈ, ਪਰ ਜਿਸ ਤਰ੍ਹਾਂ ਪੁਲਿਸ ਨੂੰ ਕਾਹਲੀ 'ਚ ਉੱਥੇ ਸੱਦਿਆ ਗਿਆ, ਠੀਕ ਹੈ ਨਾ ਜੀ, ਇੱਕ ਅੰਕੜਾ ਵੀ ਕੋਈ ਸੱਜਣ ਦੇ ਰਹੇ, ਮੈਂ ਉਸ ਅੰਕੜੇ ਦੀ ਕੋਈ ਪੁਸ਼ਟੀ ਤੇ ਨਹੀਂ ਕਰ ਸਕਦਾ ਕਿ ਲਗਭਗ 20-25 ਹਜ਼ਾਰ ਦੀ ਨਫਰੀ ਹੈ।
ਜੀ। ਹੂੰ
ਠੀਕ ਹੈ ਜੀ। ਤਾਂ ਸਾਨੂੰ ਰਾਤ ਨੂੰ ਪਤਾ ਲੱਗਦਾ ਅਚਾਨਕ, ਜਦੋਂ ਰਾਤ ਨੂੰ ਪਤਾ ਲੱਗਦਾ ਤੇ ਮੇਰਾ ਵੀ ਮੱਥਾ ਠਣਕਿਆ। ਮੈਂ ਤੇ ਆਖਿਆ ਕਿ ਸ਼ਾਇਦ ਰਾਤ ਨੂੰ ਕਾਰਵਾਈ ਪਵੇਗੀ ਕਿਸੇ ਪੱਖ ਤੋਂ।
ਜੀ
ਫਿਰ ਉਸ ਤੋਂ ਬਾਅਦ ਪਤਾ ਲੱਗਿਆ ਕਿ ਇਹਨਾਂ ਨੇ ਇਹ ਕਰ ਦਿੱਤਾ ਕਿ ਇੱਥੋਂ ਜਿਵੇਂ ਮੰਨ ਲਓ ਜਿੰਨੇ ਜਵਾਨ ਸੀਗੇ ਤੇ ਦਵਾ ਦਵ ਕਿਹਾ ਕਿ ਪੁਲਿਸ ਲਾਈਨ 'ਚ ਆ ਜਾਓ।
ਹੂੰ
ਇਹਨਾਂ ਦੀ ਰਿਹਰਸਲ ਵਗੈਰਾ ਚੱਲਦੀ ਰਹਿੰਦੀ ਹੈ ਕਈ ਵਾਰ।
ਜੀ।
ਉੱਥੋਂ ਉਹਨਾਂ ਨੂੰ ਸਰਕਾਰੀ ਬੱਸਾਂ 'ਚੋਂ ਭਰਿਆ ਨੇ, ਮੰਨ ਲਓ ਇੱਥੋਂ ਮੁਕਤਸਰ ਵਾਲੇ ਭਰ ਲਏ ਜਾਂ ਫਾਜ਼ਿਲਕਾ ਦੇ ਭਰ ਲਏ, ਸੰਗਰੂਰ ਲੈ ਗਏ।
ਹੂੰ ਜੀ।
ਜਦੋਂ ਮਤਲਬ ਕਿ ਉੱਥੇ ਇਹਨਾਂ ਨੂੰ ਨਾ ਉਹਨਾਂ ਦੇ ਕੋਲ ਲੀੜਾ ਹੈ, ਨਾ ਲੱਤਾ ਹੈ, ਨਾ ਕੋਈ ਦੂਸਰੀ ਵਰਦੀ ਹੈ, ਜਿਉਂਦੇ ਤਿਉਂ ਉੱਥੇ ਲਿਜਾ ਕੇ ਫਿਰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਬਈ ਉਹਨਾਂ ਨੂੰ ਕਹਿੰਦੇ ਕਿ ਹੁਣ ਤੁਸੀਂ ਸਵੇਰੇ ਲੱਡਾ ਕੋਠੀ ਜਿਹੜੀ ਹੈ ਨਾ ਹਾਜ਼ਰੀ ਭਰੋ ਜਾਂ ਧੂਰੀ ਵਾਲੀ ਸਾਈਡ ਕੁਛ ਨੂੰ ਕਿਹਾ ਗਿਆ।
ਹੂੰ ਜੀ। ਹੂੰ ਜੀ।
ਤੇ ਉਹਨਾਂ ਕਿਹਾ ਕਿ ਹੁਣ ਜਾਈਏ ਕਾਹਦੇ ਨਾਲ, ਕੋਈ ਆਪਦੇ ਵਹੀਕਲ ਲੈ ਕੇ ਨਹੀਂ ਆਏ, ਸਰਕਾਰੀ ਬੱਸਾਂ ਕਹਿੰਦੇ ਜਾਣੀਆਂ ਨਹੀਂ ਹੁਣ ਵਾਪਸ।
ਜੀ। ਹੂੰ
ਕਮਾਲ ਇਹ ਹੋਇਆ ਕਿ ਸਰਕਾਰੀ ਬੱਸਾਂ ਜਿਹਦੇ ਚੋਂ ਆਏ ਨੇ, ਫਿਰ ਜਿੱਥੇ ਜਿਹਦੇ ਕੋਲ ਕੋਈ ਟਿਕਾਣਾ ਬਣਿਆ ਉਹ ਤੇ ਆਇਆ।
ਜੀ। ਹੂੰ
ਕਈ ਜਵਾਨ ਉੱਥੋਂ ਸੰਗਰੂਰੋਂ 200-200 ਕਿਲੋਮੀਟਰ ਰਾਤ ਨੂੰ ਫੇਰ ਘਰੇ ਆਏ, ਚੜ੍ਹ ਚੜਾ ਕੇ ਕਿਸੇ ਨਾਲ।
ਓ ਹੂੰ
ਉੱਥੋਂ ਫੇਰ ਆਪਣਾ ਵਹੀਕਲ ਕੋਈ ਚੱਕਿਆ ਸਵੇਰੇ
ਜੀ। ਕਿੱਡੀ ਖੱਜਲ ਖੁਆਰੀ, ਕਿੱਡੀ ਵੱਡੀ।
3-4 ਵਜੇ, ਫੇਰ ਉਹ ਤੁਰੇ ਨੇ ਵਾਪਸ ਕਿ ਉੱਥੇ ਟਾਈਮ ਤੇ ਪਹੁੰਚ ਗਏ।
ਹੂੰ ਜੀ। ਹੂੰ
ਇਹ ਸਭ ਕੁਝ ਕੀ ਚੱਲ ਰਿਹਾ ਸੀਗਾ ਸਮਝੋਂ ਬਾਹਰ ਆ।
ਜੀ।
ਮਤਲਬ ਕਿ ਫਿਰ ਜਦੋਂ ਇਹ ਸਾਡੇ ਕੋਲ ਜਾਣਕਾਰੀ ਪਹੁੰਚੀ ਕਿ ਬਈ ਉੱਥੋਂ ਮਤਲਬ ਕਿ ਵਾਪਸ ਭੇਜੇ ਗਏ ਜਵਾਨ, ਤਾਂ ਮੈਨੂੰ ਇਸ ਗੱਲ ਦਾ ਤੇ ਘੱਟੋ ਘੱਟ ਇਲਮ ਹੋ ਗਿਆ ਕਿ ਰਾਤ ਕੋਈ ਆਪਰੇਸ਼ਨ ਨਹੀਂ ਅੰਜਾਮ ਦਿੱਤਾ ਜਾਏਗਾ।
ਜੀ। ਹੂੰ ਹੂੰ ਜੀ।
ਤੜਕੇ ਚਲੋ ਫੇਰ ਪਤਾ ਕੀਤਾ, ਉੱਥੇ ਕਹਿੰਦੇ ਵੀ ਬਹੁਤ ਵੱਡੇ ਅਫਸਰ ਆ ਗਏ ਆ, ਐਂਬੂਲੈਂਸਾਂ ਤੱਕ ਆਈਆਂ ਹੋਈਆਂ ਨੇ, ਤਿਆਰ ਬਰ ਤਿਆਰ ਨੇ।
ਜੀ। ਹੂੰ
ਕੋਈ ਉੱਥੇ ਆਫੀਸ਼ੀਅਲੀ ਕਿਸੇ ਵੱਡੇ ਲੀਡਰ ਦਾ, ਜਿਵੇਂ ਕੋਈ ਰਾਸ਼ਟਰਪਤੀ ਆ ਜਾਂ ਪ੍ਰਧਾਨ ਮੰਤਰੀ ਆ ਜਾਂ ਸਾਡੇ ਮੁੱਖ ਮੰਤਰੀ ਆ, ਕਿਸੇ ਦਾ ਕੋਈ ਆਫੀਸ਼ੀਅਲੀ ਵਿਜ਼ਿਟ ਵੀ ਨਹੀਂ ਹੈ।
ਜੀ। ਹੂੰ
ਕਿ ਜਿਹੜਾ ਅੱਜ ਵਿਜ਼ਿਟ ਹੁੰਦਾ, ਜਿਹੜਾ ਇੱਕ ਦਿਨ ਪਹਿਲਾਂ ਪੁਲਿਸ ਨਹੀਂ, ਜੇ ਆਫੀਸ਼ੀਅਲੀ ਕੋਈ ਇਸ ਤਰ੍ਹਾਂ ਦੀ VIP duty ਪੈਂਦੀ ਆ ਤਾਂ ਫਿਰ ਜਵਾਨਾਂ ਨੂੰ ਵਾਪਸ ਨਹੀਂ ਭੇਜਿਆ ਜਾਂਦਾ ਰਾਤੋਂ ਰਾਤ, ਕਿਉਂਕਿ ਫਾਜ਼ਿਲਕਾ ਦੇ ਮੁਲਾਜ਼ਮ, ਖਾਸ ਤੌਰ ਤੇ ਲੇਡੀ ਮੁਲਾਜ਼ਮਾਂ ਨੇ ਜਿਹੜੀਆਂ, ਉਹਨਾਂ ਨੂੰ ਤਾਂ 3-3 4-4 ਦਿਨ ਜਾ ਕੇ ਇਹਨਾਂ ਨੇ ਲੁਧਿਆਣੇ ਸੁੱਟ ਰੱਖਿਆ, ਮੁੜਨ ਹੀ ਨਹੀਂ ਦਿੱਤਾ ਉਹਨਾਂ ਨੂੰ, ਭੈਣਾਂ ਨੂੰ।
ਜਾਂ ਉਹਦੇ ਕਰਕੇ ਮੰਨ ਲਈਏ ਕਿ ਇੰਨੀ ਪੁਲਿਸ ਬੁਲਾਈ ਹੋਈ ਹੈ। ਜੀ। ਹੂੰ, ਬਿਲਕੁਲ। ਸੁੱਟ ਰੱਖਿਆ, ਬਿਲਕੁਲ। ਜੀ।
ਤਾਂ ਮਤਲਬ ਇਹ ਆ ਕਿ ਕੁਝ ਖਾਸ ਚੱਲ ਰਿਹਾ ਉੱਥੇ ਆ।
ਹੂੰ।
ਹੁਣ ਇਹ ਮੈਂ ਵੀ ਪਤਾ ਕਰਨ ਦਾ ਯਤਨ ਕੀਤਾ ਕਿ ਕੀ ਗੱਲ ਆ, ਕਿ ਦੇਖੋ ਉੱਥੋਂ ਦੇ ਮਤਲਬ ਕਿ ਇਸ ਜਿਹੜੀ ਸਾਰੀ ਐਕਸਰਸਾਈਜ਼ ਆ, ਮੈਨੂੰ ਨਹੀਂ ਪਤਾ ਕੀ ਕਰਨਗੇ, ਮੈਂ ਕੋਈ ਪੁਸ਼ਟੀ ਨਹੀਂ ਕਰ ਸਕਦਾ।
ਜੀ। ਹੂੰ।
ਇਸ ਸਾਰੀ ਐਕਸਰਸਾਈਜ਼ ਬਾਰੇ ਮੇਰੇ ਖਿਆਲ ਦੇ ਨਾਲ ਹੇਠਲੇ ਜਵਾਨਾਂ ਨੂੰ ਵੀ ਨਹੀਂ ਪਤਾ ਕਿ ਕਰਵਾਉਣਾ ਕੀ ਆ।
ਮਤਲਬ ਕੀ ਹੋਣ ਜਾ ਰਿਹਾ, ਜਿਵੇਂ ਤੁਸੀਂ ਕਹਿ ਰਹੇ ਕਿ ਬੁਲਾ ਵੀ ਅਚਾਨਕ ਹੀ ਲਿਆ।
ਹਾਂਜੀ, ਇਹ ਮੈਂ ਜ਼ਰੂਰ ਵਿੱਚੋਂ ਪਤਾ ਕੀਤਾ ਕਿ ਐਂਬੂਲੈਂਸ ਵਗੈਰਾ ਵੀ ਤਿਆਰ ਬਰ ਤਿਆਰ ਨੇ, ਬੱਸਾਂ ਤੇ ਆਦਿਕ, ਤੇ ਧੂਰੀ ਰੋਡ ਤੇ ਵੀ ਪੁਲਿਸ ਹੀ ਪੁਲਿਸ ਹੈ।
ਹੂੰ।
ਜੇ ਤੁਸੀਂ ਵੇਖੋਗੇ ਇਸ ਟਾਈਮ ਢਾਬਿਆਂ ਤੇ ਐਦਾਂ ਲੱਗਦਾ ਆ ਕਿ ਜਿੱਦਾਂ ਉਹ ਰੋਡ ਜਿੱਦਾਂ ਜਾਂ ਉਹ ਇਲਾਕਾ ਜਿਹੜਾ ਉਹ ਕਿਸੇ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋ ਗਿਆ ਹੋਵੇ, ਹੋਰ ਕੁਝ ਦਿਖਾਈ ਨਹੀਂ ਦੇ ਰਿਹਾ।
ਜੀ। ਹੂੰ। ਕਮਾਲ ਹੈ, ਵੈਸੇ ਫਿਕਰਮੰਦ ਕਰਨ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦਾ ਕੀ ਪਲਾਨ ਕੀ ਹੈ ਨਾ।
ਮਤਲਬ ਦੇਖੋ, ਆਪਰੇਸ਼ਨ ਮੰਤਵ ਜਾਂ ਇਹ ਐਕਸਰਸਾਈਜ਼ ਮੇਰੇ ਹੁਣ ਪੁਸ਼ਟੀ ਕਰਨ ਦੇ ਲਾਇਕ ਤੇ ਹੈ ਨਹੀਂ, ਕਿਉਂਕਿ ਕੱਲ ਪਤਾ ਨਹੀਂ ਕੀ ਹੋਏਗਾ।
ਜੀ, ਸੱਚਮੁੱਚ ਆਪਾਂ ਕਹਿ ਨਹੀਂ ਸਕਦੇ ਇਹਦਾ।
ਹੋ ਸਕਦਾ ਇਹਨਾਂ ਨੂੰ ਕੁਝ ਕਰਕੇ ਹੁਣ ਰੌਲਾ ਤਾਂ ਪੈ ਗਿਆ।
ਹੂੰ। ਜੀ।
ਮੈਂ ਸਵੇਰੇ ਤੜਕੇ ਸਾਝਰੇ ਪੋਸਟ ਕਰ ਦਿੱਤਾ ਸੀ ਕਿਉਂਕਿ ਸਾਰੀ ਜਾਣਕਾਰੀ ਸੀ ਮੇਰੇ ਕੋਲ। ਉਸ ਤੋਂ ਬਾਅਦ ਤੇ ਤੁਹਾਨੂੰ ਪਤਾ ਹੀ ਆ ਕਿ ਪੂਰੀ ਫੈਲ ਗਈ ਇਹ ਗੱਲ ਕਿ ਇਸ ਤਰ੍ਹਾਂ ਨਫਰੀ ਇਕੱਠੀ ਹੋਈ ਹੈ, ਕਿਉਂਕਿ ਰਾਤ ਰਾਤ ਇਹ ਗੱਲ ਜਿਹੜੀ ਆ ਹੋਰ ਪਾਸੇ ਵੀ ਤੇ ਗਈ ਹੋਏਗੀ।
ਜੀ। ਹੂੰ ਹੂੰ।
ਤਾਂ ਉਸ ਤੋਂ ਬਾਅਦ ਹੋ ਸਕਦਾ ਕਿ ਕੁਝ ਫੈਸਲੇ ਜਿਹੜੇ ਜਿਵੇਂ ਟਾਲੇ ਜਾਂਦੇ ਅੱਗੇ ਅੱਗੇ ਵੀ।
ਜੀ, ਬਿਲਕੁਲ।
ਲੱਡਾ ਕੋਠੀ ਦੇ ਵਿੱਚ ਇਹਨਾਂ ਨੇ 6-7 ਹਜ਼ਾਰ ਮੁਲਾਜ਼ਮ ਇਕੱਠਾ ਕਰ ਲਿਆ ਸੀ ਖਨੌਰੀ ਬਾਰਡਰ ਤੇ ਭਾਂਡੇ ਖਿੰਡਾਉਣ ਵਾਸਤੇ, ਪਰ ਜਿਵੇਂ ਹੀ ਮਤਲਬ ਕਿ ਇਹਨਾਂ ਨੂੰ ਲੱਗਿਆ ਕਿ ਇਹ ਬਾਜ਼ੀ ਪੁੱਠੀ ਪੈ ਸਕਦੀ ਹੈ, ਤਾਂ ਇਹਨਾਂ ਨੇ ਫੈਸਲਾ ਟਾਲ ਦਿੱਤਾ ਸੀਗਾ।
ਹੂੰ। ਜੀ। ਹੂੰ।
ਤਾਂ ਹੁਣ ਵੀ ਦੋ ਤਿੰਨ ਚੀਜ਼ਾਂ ਤੇ ਹੈਗੀਆਂ ਨੇ ਆਪਣੇ ਸਾਹਮਣੇ ਕਿ ਕੀ ਇੱਕ ਤੇ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਾਥੀ ਆ ਰਹੇ ਨੇ, ਕਿਉਂਕਿ ਇਹਨਾਂ ਨੇ ਕੱਲ ਅਜਨਾਲਾ ਕੋਰਟ ਦੇ ਵਿੱਚ ਲਿਖ ਕੇ ਦਿੱਤਾ ਸ਼ਾਇਦ ਜਾਂ ਵਰਬਲੀ ਦਿੱਤਾ ਕਿ 22 ਤੋਂ ਪਹਿਲਾਂ ਪਹਿਲਾਂ ਅਸੀਂ ਪੇਸ਼ ਕਰ ਦਿਆਂਗੇ ਸਾਰਿਆਂ ਨੂੰ, ਠੀਕ ਹੈ ਜੀ, ਜਿੰਨੇ ਵੀ ਉਹ ਨੇ 7 ਜਣੇ।
ਜੀ। ਹੂੰ। ਜੀ। ਹੂੰ।
ਕੀ ਉਹਨਾਂ ਦੀ ਪੰਜਾਬ ਦੇ ਵਿੱਚ ਜਿਹੜੀ ਐਂਟਰੀ ਹੋ ਰਹੀ ਆ ਉਹਦੇ ਮੱਦੇਨਜ਼ਰ ਹੈ, ਪਰ ਉਹ ਹਾਲੇ ਤੇ ਤਰੀਕ ਦੂਰ ਆ।
ਹੂੰ।
ਦੂਜਾ ਉਹ ਤੇ ਕਸਟਡੀ 'ਚ ਨੇ, ਤੇ ਤੀਜਾ ਇਹ ਕਿ ਉਹਨਾਂ ਦੇ ਹੱਕ 'ਚ ਕੋਈ ਵੱਡੀ ਲਾਮਬੰਦੀ ਹੈ ਨਹੀਂ ਉਰੇ, ਠੀਕ ਹੈ ਜੀ।
ਜੀ। ਹੈ ਨਹੀਂ। ਜੀ ਜੀ, ਬਿਲਕੁਲ।
ਫਿਰ ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤਾਂ ਸੰਗਰੂਰ ਏਰੀਏ ਦੇ ਵਿੱਚ ਕੁਝ ਧਰਨੇ ਮੁਜ਼ਾਹਰੇ ਤੇ ਹੈਗੇ ਆ।
ਹੂੰ, ਉਹ ਤੇ ਲਗਾਤਾਰ ਚੱਲ ਰਹੇ ਆ ਪਿਛਲੇ ਕੁਝ ਟਾਈਮ ਤੋਂ।
ਹਾਂਜੀ, ਕੀ ਉਹਨਾਂ ਨੂੰ ਸਾਫ਼ ਕਰਨ ਦਾ ਯਤਨ ਕੀਤਾ ਜਾ ਰਿਹਾ, ਕਿਉਂਕਿ ਕੇਜਰੀਵਾਲ ਸਾਹਿਬ ਮੌਜੂਦ ਆ।
ਹੂੰ। ਜੀ।
ਤੇ ਕੁਝ ਲੋਕ ਇਹਨੂੰ ਜੋੜ ਰਹੇ ਆ ਕਿਆਫੇ ਦੇ ਰੂਪ ਦੇ ਵਿੱਚ ਕਿ ਜੋ ਪੁਲਿਸ ਫੌਜ ਦਾ, ਪਰ ਮੇਰੇ ਖਿਆਲ ਦੇ ਨਾਲ ਉੱਥੇ ਕੋਈ ਟਕਰਾਅ ਵਾਲੀ ਸਥਿਤੀ ਨਹੀਂ, ਨਾ ਹੀ ਕਰਨਲ ਸਾਹਿਬ ਵਾਲੇ ਮਾਮਲੇ ਦੇ ਵਿੱਚ ਹਾਲੇ ਕੋਈ ਜਥੇਬੰਦੀਆਂ ਨੇ ਕੋਈ ਪ੍ਰੋਗਰਾਮ ਦਿੱਤਾ ਹੈ, ਕੋਈ ਇਕੱਠ ਵੱਠ ਦਾ ਕੋਈ ਐਸਾ ਕੁਝ ਹੈ ਨਹੀਂ ਹੈ।
ਜੀ। ਕੁਛ ਨਹੀਂ, ਹਾਂ ਬਿਲਕੁਲ।
ਪਰ ਗੱਲ ਇਹ ਆ ਕਿ ਮੈਨੂੰ ਲੱਗਦਾ ਜੇ ਕੁਝ ਵੱਡਾ ਹੋਏਗਾ ਇਸ ਵੇਲੇ ਇੱਕ ਮੈਂ ਕਮੈਂਟ ਦੀ ਪੁਸ਼ਟੀ ਤੇ ਨਹੀਂ ਕਰਨੀ ਚਾਹਾਂਗਾ, ਪਰ ਉਹ ਕਹਿ ਰਹੇ ਨੇ ਕਿ ਸ਼ਾਇਦ ਕੁਝ ਏਰੀਆਜ਼ ਦਾ ਇੰਟਰਨੈਟ ਜਿਹੜਾ ਹੈ ਸ਼ਟ ਡਾਊਨ ਕੀਤਾ ਗਿਆ ਹੈ, ਮਤਲਬ ਕਿ ਕੁਝ ਇਲਾਕਿਆਂ ਦਾ ਇੰਟਰਨੈਟ ਜਿਹੜਾ ਬੰਦ ਕਰ ਦਿੱਤਾ ਗਿਆ ਹੈ।
ਹੂੰ। ਜੀ। ਹੂੰ। ਜੀ ਜੀ
ਠੀਕ ਹੈ ਨਾ ਜੀ। ਸੋ ਅਸੀਂ ਕੋਈ ਪੁਸ਼ਟੀ ਤੇ ਨਹੀਂ ਕਰਦੇ, ਅਧਿਕਾਰਤ ਤੌਰ ਤੇ ਕੋਈ ਚੀਜ਼ ਦੇਖਾਂਗੇ ਜਾਂ ਨਿਊਜ਼ ਰਿਪੋਰਟ ਆਉਂਦੀ ਹੈ ਕੋਈ ਦੇਖਾਂਗੇ।
ਜੀ।
ਪਰ ਗੱਲ ਇਹ ਕਿ ਜੋ ਕੁਝ ਵੱਡਾ ਹੁੰਦਾ ਹੈ ਨਾ, ਇਸ ਨੂੰ ਇਉਂ ਸਮਝ ਲਿਓ ਕਿ ਅਰਵਿੰਦ ਕੇਜਰੀਵਾਲ ਦਾ ਹੀ ਮਾਸਟਰ ਪਲਾਨ ਹੈ ਬਸ।
ਹੂੰ ਹੂੰ ਬਿਲਕੁਲ।
ਕਿਉਂਕਿ ਦੇਖੋ, ਉਹ ਤੇਰਾ ਲਿਖ ਦੂੰ ਸਫੈਦਿਆਂ ਤੇ ਨਾਮ ਮੇਨ ਜੀਟੀ ਰੋਡ ਦੇ ਉੱਤੇ, ਬਈ ਕੇਜਰੀਵਾਲ ਸਾਹਿਬ ਦਾ ਉਸ ਬੰਦੇ ਦੀ ਹਾਜ਼ਰੀ ਦੇ ਵਿੱਚ ਨਾਂ ਨੀਂਹ ਪੱਥਰ ਤੇ ਹੈ, ਜਿਹੜਾ ਬੰਦਾ ਕਦੇ ਹਿੱਕ ਠੋਕ ਕੇ ਕਹਿੰਦਾ ਸੀ ਕਿ ਅਸੀਂ ਇਹਦੇ 'ਚ ਕੀ ਕੀਤਾ ਹੈ, ਕਰ ਕਮਲਾਂ ਨਾਲ ਫਲਾਣੇ ਫਲਾਣੇ ਨੇ ਨੀਂਹ ਪੱਥਰ ਰੱਖਿਆ, ਕਰ ਕਮਲ ਤੇ ਮਜ਼ਦੂਰਾਂ ਦੇ ਆ, ਇੱਥੇ ਮਜ਼ਦੂਰਾਂ ਦੇ ਨਾਂ ਲਿਖਾਂਗਾ।
ਹੂੰ। ਜੀ ਜੀ ਜੀ। ਹੂੰ।
ਜਿਹੜਾ ਬੰਦਾ, ਜਿਹੜਾ ਸ਼ਖਸ ਇਹ ਗੱਲ ਕਹਿੰਦਾ ਸੀਗਾ ਕਿ ਬਈ ਮਜ਼ਦੂਰਾਂ ਦੇ ਨਾਂ ਲਿਖੂੰਗਾ, ਉਹ ਖੁਦ ਇੱਕ ਮਜ਼ਦੂਰ ਦੀ ਤਰ੍ਹਾਂ ਸਾਰੀਆਂ ਚੀਜ਼ਾਂ ਦੇਖ ਰਿਹਾ ਤੇ ਉੱਥੇ ਸੁਪਰ ਸੀਐਮ ਦਾ ਨਾਮ ਜਿਹੜਾ ਨੀਂਹ ਪੱਥਰ ਤੇ ਲਿਖਿਆ।
ਗੱਲਾਂ ਕਰਦਾ ਸੀ ਜੀ। ਹੂੰ। ਜੀ ਜੀ ਜੀ।
ਤਾਂ ਇਹ ਸਮਝ ਲੈਣਾ ਚਾਹੀਦਾ ਕਿ ਜੋ ਪੰਜਾਬ ਦੇ ਵਿੱਚ ਹੋ ਰਿਹਾ ਉਹ ਇਸ ਵੇਲੇ ਇੱਕ ਪੱਤਾ ਵੀ ਕਹਿ ਲਓ ਜੋ ਪ੍ਰਸ਼ਾਸਕੀ ਹੁਕਮਾਂ ਦਾ, ਕਿ ਇੱਕ ਪੱਤਾ ਵੀ ਅਰਵਿੰਦ ਕੇਜਰੀਵਾਲ ਦੇ ਹੁਕਮਾਂ ਤੋਂ ਬਿਨਾਂ ਨਹੀਂ ਹਿੱਲਣਾ।
ਹੂੰ। ਨਹੀਂ ਹਿਲਦਾ, ਬਿਲਕੁਲ ਬਿਲਕੁਲ। ਮਿੰਟੂ ਜੀ, ਕੁਛ ਮਿੱਤਰ ਤੇ ਇਹ ਵੀ ਕਹਿ ਰਹੇ ਨੇ, ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਉੱਥੇ ਮੀਡੀਆ ਵਾਲਿਆਂ ਨੂੰ ਵੀ ਨਹੀਂ ਕਹਿੰਦੇ ਜਾਣ ਦਿੱਤਾ ਜਾ ਰਿਹਾ। ਖੈਰ ਇਹ ਚੀਜ਼ਾਂ ਤੇ ਹੁਣ ਜਿਵੇਂ ਸਾਹਮਣੇ ਆਉਂਦੀਆਂ ਨੇ ਤੇ ਉਦੋਂ ਆਪਾਂ ਹੀ ਦਰਸ਼ਕਾਂ ਦੇ ਨਾਲ ਸਪਸ਼ਟ ਕਰ ਸਕਦੇ ਹਾਂ।
ਸੰਗਰੂਰ ਦੇ ਵਿੱਚ ਕਹਿੰਦੇ ਨੇ ਕਿ ਇੰਟਰਨੈਟ ਦੀ ਪ੍ਰੋਬਲਮ ਆ ਰਹੀ ਹੈ। ਠੀਕ ਹੈ ਜੀ। ਅੱਛਾ, ਸੰਗਰੂਰ ਦੇ ਵਿੱਚ ਦੇਖ ਲੈਂਦੇ ਆਪਾਂ, ਚੈੱਕ ਕਰ ਲੈਂਦੇ ਹਾਂ ਕਿ ਕੋਈ ਹਾਲੇ ਤੱਕ ਆਫੀਸ਼ੀਅਲੀ ਕਿਸੇ ਪਾਸਿਓਂ ਜਿਹੜਾ ਕੋਈ ਇੰਟਰਨੈਟ ਬੰਦ ਦਾ ਹੁਕਮ ਆਇਆ ਕਿ ਨਹੀਂ।
ਜੀ ਜੀ ਜੀ। ਸੁਖਬੀਰ ਸੰਧੂ ਸਾਹਿਬ ਕਹਿ ਰਹੇ ਨੇ ਕਿ ਕੇਜਰੀਵਾਲ ਨੇ ਫੁੱਲ ਕਲੇਸ਼ ਪਾਉਣਾ ਕਹਿੰਦੇ ਦਿੱਲੀ ਨਾਲ ਪੰਜਾਬ ਦਾ। ਖੈਰ ਬਾਈ ਇਹਦੇ 'ਚ ਤਾਂ ਆਪਾਂ ਹੁਣ ਅਜੇ ਕੁਛ ਪੁਸ਼ਟੀ ਨਹੀਂ ਕਰ ਸਕਦੇ, ਜਿਸ ਤਰ੍ਹਾਂ ਵੀ ਜਿਹੜੇ ਹਾਲਾਤ ਬਣੇ ਹੋਏ ਨੇ ਉਹਨਾਂ 'ਤੇ ਜੇ ਕੁਛ ਅੱਗੇ ਹੁੰਦਾ ਤੇ ਫਿਰ ਆਪਾਂ ਉਸ 'ਤੇ ਗੱਲ ਕਰ ਸਕਾਂਗੇ। ਮਿੰਟੂ ਜੀ ਚੱਲੀਏ ਅਗਲੀ ਖਬਰ ਵੱਲ ਨੂੰ ਕਿ ਕੋਈ?
ਹਾਂਜੀ, ਨਹੀਂ, ਮਤਲਬ ਕਿ ਅਸੀਂ ਵੀ ਸੰਗਰੂਰ ਵਿੱਚ ਬੈਠੇ ਹਾਂ, ਇੰਟਰਨੈਟ ਦੀ ਪ੍ਰੋਬਲਮ ਸ਼ੁਰੂ ਹੋ ਗਈ ਆ। ਇਹਦਾ ਮਤਲਬ ਹੈ ਕਿ ਇਹ ਇੰਟਰਨੈਟ ਦਾ ਕੀ ਕਰਦੇ ਹੁੰਦੇ ਆ ਕਿ ਪਹਿਲਾਂ ਸਪੀਡ ਡਾਊਨਲੋਡ ਜਿਹੜੀ ਹੁੰਦੀ ਹੈ, ਜਿਵੇਂ ਡਾਊਨਲੋਡ ਅਪਲੋਡ, ਇਹਨੂੰ ਘਟਾ ਦਿੰਦੇ ਹੁੰਦੇ ਆ ਜਾਂ ਬਿਲਕੁਲ ਘਟਾ ਕੇ ਇੰਨੀ ਕੁ ਕਰ ਦਿੰਦੇ ਕਿ ਤੁਸੀਂ ਕੁਝ ਪੋਸਟ ਵਗੈਰਾ ਨਹੀਂ ਕਰ ਸਕਦੇ, ਨਾ ਡਾਊਨਲੋਡਿੰਗ ਹੁੰਦੀ ਹੈ ਨਾ ਅਪਲੋਡਿੰਗ ਹੁੰਦੀ ਹੈ।
ਜੀ, ਘਟਾ ਦਿੰਦੇ ਆ। ਹੂੰ ਹੂੰ। ਜੀ।
ਠੀਕ ਹੈ ਜੀ।
ਹੂੰ
ਹੁਣ ਜਾਂ ਤਾਂ ਇਹ ਪ੍ਰੋਬਲਮ ਹੈ, ਪਰ ਜੇ ਇਹ ਪ੍ਰੋਬਲਮ ਹੈ ਤਾਂ ਫਿਰ ਇਹ ਲਾਈਵ ਨਹੀਂ ਸੀ ਵੇਖ ਸਕਦੇ ਕਿ ਜੇ ਇੰਨੀ ਘਟਾਈ ਹੁੰਦੀ ਤਾਂ ਇਹਦਾ ਮਤਲਬ ਇਹ ਹੈ ਕਿ ਜਾਂ ਤਾਂ ਹਾਲੇ ਟਰਾਇਲ ਬੇਸ ਤੇ ਹੀ ਕਰ ਰਹੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਕੀਤਾ ਜਾ ਸਕਦਾ।
ਹੂੰ।
ਸੋ ਕਿਉਂਕਿ ਜੇ ਮੁਕੱਦਰ ਸਿੰਘ ਜੀ ਉਹਨਾਂ ਨੇ ਇੰਟਰਨੈਟ ਬਿਲਕੁਲ ਡਾਊਨ ਕੀਤਾ ਹੁੰਦਾ ਜਾਂ ਸ਼ਟ ਡਾਊਨ ਕੀਤਾ ਹੁੰਦਾ ਤਾਂ ਤੁਸੀਂ ਇਸ ਤਰ੍ਹਾਂ ਲਾਈਵ ਨਹੀਂ ਸੀ ਦੇਖ ਸਕਦੇ।
ਜੀ। ਹਾਂ ਬਿਲਕੁਲ, YouTube ਵੀ ਹੈਵੀ ਹੈ, ਇਹ ਵੀ
ਇਹਦੇ ਵਿੱਚ ਕਾਫੀ ਜਿਹੜੀ ਸਪੀਡ ਹੈ ਕੰਜ਼ਿਊਮ ਹੁੰਦੀ ਹੈ।
ਜੀ।